ਪੰਜਾਬ ਦੇ ਹਾਲਾਤ ਨੇ ਉਹਨਾਂ ਤੇ ਢੁਕਵੀਂ ਇੱਕ ਵਾਰ ਕਹਿ ਕੇ ਸਮਾਪਤੀ ਕਰਨੀ ਹੈ। ਖਾਲਸਾ ਜੀ, ਕੋਈ ਸਮਾਂ ਸੀ ਜਦੋਂ ਪੰਜਾਬ ਦੀ ਧਰਤੀ ਤੇ ਅਖਾਣ ਹੁੰਦਾ ਸੀ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ। ਇਹਨਾਂ ਪੰਜਾਬੀਆਂ ਨੇ ਸਿਕੰਦਰ ਲੋਧੀ ਤੋਂ ਲੈ ਕੇ ਪਤਾ ਨਹੀਂ ਨਾ ਕਿੰਨੇ ਕੁ ਜਰਵਾਣਿਆਂ ਨਾਲ ਮੱਥਾ ਲਾਇਆ, ਪਰ ਡੋਲੇ ਨਹੀਂ। ਤੇ ਅੱਜ ਦੀਆਂ ਪਿਆਰੇ ਖਾਲਸਾ ਜੀ ਗੰਦੀਆਂ ਸਰਕਾਰਾਂ ਨੇ ਇਥੋਂ ਦੀ ਨੌਜਵਾਨੀ ਨੂੰ ਖਤਮ ਕਰਨ ਦਾ ਨਵਾਂ ਰਾਹ ਅਪਣਾ ਲਿਆ, ਖਾਸ ਕਰਕੇ ਸਿੱਖਾਂ ਨੂੰ, ਕਿਉਂਕਿ ਇੱਥੋਂ ਦੀ ਮੁੱਖ ਕੌਮ ਕਿਹੜੀ ਹੈ? ਇਹ ਸਿੱਖ ਕੌਮ। ਤੇ ਕੌਮ ਬੰਬਾਂ ਬੰਦੂਕਾਂ ਔਰ ਹਥਿਆਰਾਂ ਨਾਲ ਖਤਮ ਨਹੀਂ ਹੋਈ। ਤੇ ਹਥਿਆਰ ਕਿਹੜਾ ਵਰਤਿਆ ਗਿਆ ਜੀ? ਨਸ਼ੇ ਦਾ। ਤੇ ਨਸ਼ੇ ਇਹੋ ਜਿਹੇ ਭੈੜੇ ਆ ਗਏ ਪਿਆਰੇ ਖਾਲਸਾ ਜੀ, ਮਾਵਾਂ ਦੇ ਇਕਲੌਤੇ ਪੁੱਤ ਇਸ ਦੁਨੀਆ ਤੋਂ ਚੱਲ ਵਸੇ। ਟੀਕੇ ਅਜੇ ਨਾੜ ਦੇ ਵਿੱਚ ਹੀ ਹੁੰਦੇ ਆ ਤੇ ਉੱਥੇ ਦਮ ਤੋੜ ਕੇ ਸੰਸਾਰ ਤੋਂ ਚਲੇ ਜਾਂਦੇ ਨੇ। ਪੰਜਾਂ ਪੰਜਾਂ ਭੈਣਾਂ ਦਾ ਇਕਲੌਤਾ ਵੀਰ ਇਸ ਦੁਨੀਆ ਤੋਂ ਤੁਰਿਆ ਵੇਖਿਆ, ਜਿਹੜੀਆਂ ਮਾਵਾਂ ਸੁੱਖਾਂ ਸੁੱਖ ਸੁੱਖ ਕੇ ਅਕਾਲ ਪੁਰਖ ਵਾਹਿਗੁਰੂ ਤੋਂ ਪੁੱਤ ਮੰਗਦੀਆਂ। ਮੈਂ ਬੇਨਤੀ ਕਰਾਂ ਆਪਣੇ ਬਜ਼ੁਰਗਾਂ ਨੂੰ, ਮੇਰੇ ਬਜ਼ੁਰਗੋ, ਜੇ ਸ਼ਾਮ ਨੂੰ ਤੁਸੀਂ ਜਿਸ ਅਲਮਾਰੀ ਦੇ ਵਿੱਚ ਦਾਰੂ ਦੀ ਬੋਤਲ ਰੱਖੀ ਹੈ ਉਹਨੂੰ ਹੱਥ ਪਾਓਗੇ ਨਾ, ਫਿਰ ਇਹ ਭੁਲੇਖੇ ਕੱਢ ਦੇਵੋ ਕਿ ਕੱਲ ਨੂੰ ਪੁੱਤ ਕਿਸੇ ਹੋਰ ਨਸ਼ੇ ਨੂੰ ਹੱਥ ਨਹੀਂ ਪਾਊ। ਗਾ ਪੁੱਤ ਦਾ ਵੀ ਅੱਗੇ ਪੁੱਤ ਹੈ, ਤੁਹਾਡਾ ਪੋਤਾ ਜਿਹੜਾ ਉਹ ਵੀ ਫਿਰ ਪਿਆਰੇ ਖਾਲਸਾ ਜੀ ਕਹੂਗਾ ਨਾ, ਬਾਪੂ ਤੂੰ ਪੀਂਦਾ ਤੇ ਮੈਨੂੰ ਕਿਵੇਂ ਰੋਕ ਸਕਦਾ। ਅੱਜ ਦਸਵੀਂ ਦਸਵੀਂ ਜਮਾਤ ਦੇ ਵਿਦਿਆਰਥੀ ਸ਼ਾਮ ਨੂੰ ਠੇਕਿਆਂ ਤੇ ਖਲੋਤੇ ਮਿਲਦੇ ਆ। ਸਕੂਲਾਂ ਕਾਲਜਾਂ ਅੰਦਰ ਪਿਆਰੇ ਖਾਲਸਾ ਜੀ ਨਸ਼ੇ ਪਹੁੰਚ ਚੁੱਕੇ। ਨੌਜਵਾਨਾਂ ਨੇ ਆਪਣੇ ਗਰੁੱਪ ਬਣਾਏ ਨੇ, ਪੱਬਾਂ ਦੇ ਵਿੱਚ ਜਾਂਦੇ ਨੇ, ਪਾਰਟੀਆਂ ਰੱਖਦੇ ਨੇ, ਦਾਰੂ ਦੇ ਵਿੱਚ ਟੁੰਨ ਹੋ ਕੇ ਤੁਰੇ ਫਿਰਦੇ ਨੇ। ਨਸ਼ਾ ਚਾਹੇ ਦਾਰੂ ਦਾ ਕਿਉਂ ਨਹੀਂ ਹੈ ਤੇ ਨਸ਼ਾ ਨਾ। ਫਿਰ ਕੀ ਮਿਲਦੀ ਹੈ ਖਬਰ ਪਰਿਵਾਰ ਨੂੰ? ਆ ਵੇਖਿਆ ਪਿਛਲੇ ਜੇ ਦਿਨੀ ਮਾਂ ਦਾ ਅਠਾਰਾਂ ਸਾਲ ਦਾ ਜਵਾਨ ਪੁੱਤ ਵਿਦੇਸ਼ ਚੋਂ ਆਇਆ। ਮਾਂ ਬਾਪ ਨੂੰ ਬੜੀਆਂ ਰੀਝਾਂ ਸੀ ਕਿ ਬੜੇ ਚਿਰ ਬਾਅਦ ਪੁੱਤ ਜਿਹੜਾ ਛੋਟੀ ਉਮਰ 'ਚ ਹੀ ਚਲੇ ਗਿਆ ਸੀ ਪੜ੍ਹਾਈ ਕਰਕੇ, ਕਿ ਬੜੇ ਚਿਰ ਬਾਅਦ ਆਇਆ। ਰੀਝਾਂ ਜਿਹੜੀਆਂ ਸੀ ਰਹਿੰਦੀਆਂ ਮਾਂ ਨੇ ਪੂਰੀਆਂ ਕਰਨੀਆਂ ਸੀ, ਪਰ ਆਪਣੇ ਯਾਰਾਂ ਦੋਸਤਾਂ ਨੂੰ ਪਾਰਟੀ ਦੇਣ ਵਾਸਤੇ ਗਿਆ ਤੇ ਪਿਆਰਿਓ ਨਸ਼ਾ ਇੰਨਾ ਕੁ ਜ਼ਿਆਦਾ ਸ਼ਰਾਬ ਦਾ ਹੋ ਗਿਆ ਸੀ ਕਿ ਮੁੜ ਕੇ ਗੱਡੀ ਸੀ ਜਿਹੜੀ ਉਹ ਕੰਟਰੋਲ ਦੇ ਵਿੱਚ ਨਹੀਂ ਰਹੀ ਤੇ ਰਸਤੇ ਦੇ ਵਿੱਚ ਇਹੋ ਜਿਹਾ ਹਾਦਸਾ ਵਾਪਰਿਆ, ਮਾਂ ਦਾ ਕੱਲਾ ਕੱਲਾ ਪੁੱਤ ਇਸ ਦੁਨੀਆ ਤੋਂ ਚੱਲ ਵਸਿਆ। ਤੇ ਮੈਂ ਬੇਨਤੀ ਕਰਾਂ ਨੌਜਵਾਨ ਵੀਰਾਂ ਨੂੰ, ਵੀਰਿਓ ਨਸ਼ੇ ਤਿਆਗ ਦੇਵੋ। ਇਹ ਗੁਰੂਆਂ ਪੀਰਾਂ ਦੀ ਧਰਤੀ, ਇਹ ਪੰਜਾਬ ਜਿੱਥੇ ਅੱਜ ਦਾ ਨਾ ਤੇ ਮਾਂ-ਬਾਪ ਤੇ ਨਾ ਅੱਜ ਦੀ ਨੌਜਵਾਨੀ ਇਸ ਧਰਤੀ ਤੇ ਰਹਿਣ ਵਾਸਤੇ ਤਿਆਰ ਹੈ।
ਇੱਥੇ ਸਾਨੂੰ ਕੋਈ ਇਨਸਾਫ ਨਹੀਂ, ਸਾਡੇ ਵਾਸਤੇ ਕੋਈ ਨੌਕਰੀਆਂ ਨਹੀਂ, ਤੰਗ ਹੋ ਕੇ ਮਾਪੇ ਬਾਹਰ ਭੇਜਦੇ ਨੇ। ਪਰ ਇੱਥੇ ਜਿੰਨੇ ਕੁ ਬਚੇ ਹੋ ਮੇਰੇ ਵੀਰਿਓ, ਨਸ਼ੇ ਤਿਆਗ ਦਿਓ। ਇਹਨਾਂ ਨਸ਼ਿਆਂ ਨੇ ਘਰਾਂ ਦੇ ਘਰ ਬਰਬਾਦ ਕਰ ਦਿੱਤੇ। ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ, ਸੁਹਾਗਣਾਂ ਦੇ ਸੁਹਾਗ ਇਸ ਦੁਨੀਆ ਤੋਂ ਕੂਚ ਹੋ ਗਏ। ਇਹ ਸੱਚੀ ਘਟਨਾ ਹੈ। ਕਿਸ ਤਰ੍ਹਾਂ ਇੱਕ ਮਾਂ ਦਾ ਇਕਲੌਤਾ ਪੁੱਤ ਤੇ ਪੰਜਾਂ ਭੈਣਾਂ ਦਾ ਸੁੱਖਾ ਲੱਦਾ ਪੁੱਤ ਸੰਸਾਰ ਤੋਂ ਤੁਰਿਆ, ਤੇ ਉਹ ਮਾਵਾਂ ਤੇ ਉਹ ਭੈਣਾਂ ਕਿਸ ਤਰ੍ਹਾਂ ਜਾਂਦੀ ਵਾਰ ਅਖੀਰਲੇ ਬੋਲ ਜਿਹੜੇ ਨੇ ਆਪਣੇ ਪੁੱਤ ਦੀ ਲਾਸ਼ ਨਾਲ ਸਾਂਝੇ ਕਰਦੀਆਂ। ਇਹਨਾਂ ਸਤਰਾਂ ਨੂੰ ਕਵੀ ਨੇ ਬੜੇ ਬੈਰਾਗਮਈ ਰੂਪ ਦੇ ਵਿੱਚ ਲਿਖਿਆ, ਤੇ ਆਓ ਜਥੇ ਦੇ ਪਾਸੋਂ ਇਹਨਾਂ ਸਤਰਾਂ ਨੂੰ ਸੁਣਦੇ ਚਲੀਏ ਭਾਈ।
ਹੋ ਬੋਲ ਅੰਮੀ ਜਾਇਆ ਵੀਰਿਆ ਵੇ, ਤੇਰੀ ਮੌਤ ਨੇ ਕਾਲਜਾ ਚੀਰਿਆ ਵੇ, ਸਾਡਾ ਸੋਹਣਾ ਵੀਰਾ ਤੁਰ ਗਿਆ ਹੋ ਹੋ ਹੋ। ਹੋ ਬੋਲ ਅੰਮੀ ਜਾਇਆ ਵੀਰਿਆ ਵੇ, ਤੇਰੀ ਮੌਤ ਨੇ ਕਾਲਜਾ ਚੀਰਿਆ ਵੇ, ਸਾਡਾ ਸੋਹਣਾ ਵੀਰਾ ਤੁਰ ਗਿਆ ਹੋ ਹੋ ਹੋ। ਖੇਲ ਕਰੇ ਤੇ ਹੱਸਦੇ ਆ ਕੇ ਬਾਜੇ ਚਿੰਤੇ ਪੈ ਗਏ, ਦੇ ਗਏ ਨੇ ਗਮਿਆ ਸਾਨੂੰ ਡਾਢੇ, ਖੁਸ਼ੀਆਂ ਖੋ ਕੇ ਲੈ ਗਏ ਸਾਡਾ ਸੋਹਣਾ ਵੀਰਾ ਤੁਰ ਗਿਆ ਹੋ ਹੋ ਹੋ।
ਅੱਜ ਪੰਜ ਭੈਣਾਂ ਰੋਂਦੀਆਂ ਅੱਖੀਆਂ ਚੋਂ ਨੀਰ ਵਹਾਉਂਦੀਆਂ, ਕੋਈ ਪੇਸ਼ ਨਾ ਜਾਵੇ। ਤੁਰ ਗਿਆ ਹੋ ਹੋ ਹੋ। ਅੰਮਾ ਦਾ ਘਰ ਗਿਆ ਲੁੱਟਿਆ, ਜਿਹਦਾ ਅੰਬਰੋਂ ਤਾਰਾ ਟੁੱਟਿਆ, ਗਮ ਵੱਢ ਵੱਢ ਖਾਵੇ। ਤੁਰ ਗਿਆ ਹੋ ਹੋ ਹੋ। ਗਿੱਲੀ ਵਾਰੀਆਂ ਬੋਲ ਦਨਾਵਾ ਦੇ, ਕੀ ਜੀਣਾ ਬਾਝ ਭਰਾਵਾਂ ਦੇ, ਟੁੱਟ ਗਈਆਂ ਆਸਾਂ। ਤੁਰ ਗਿਆ ਹੋ ਐਸੀ ਕਿਸੇ ਵੀ ਨਾਲ ਨਾ ਹੋਵੇ ਜੋ ਸਾਡੇ ਨਾਲ ਹੋਈ ਆ। ਬਾਬਲ ਦੇ ਵਿਹੜੇ ਦੀ ਰੌਣਕ ਗਈ ਆ ਸਾਡੋਂ ਖੋਈ ਆ। ਮਾਂ ਦੇ ਜਿਗਰ ਦਾ ਟੋਟਾ ਤੁਰ ਗਿਆ ਜੋ ਜੋਤੀ ਨਾ ਮੋਈ ਆ। ਜਿਸ ਤੇ ਬੀਤਿਆ ਹੋਵੇ ਪੀੜਾ ਜਾਣਦਾ ਸੋਈ ਆ। ਸਾਰੀ ਉਮਰ ਦੇ ਮਾਪੇ ਵੀਰੇ ਕਹਿੰਦਾ ਏ ਸਭ ਕੋਈ ਆ। ਭੈਣਾਂ ਕੋਲੋਂ ਦੂਰ ਚਲੇ ਗਈ ਪਿਆਰ ਦੀ ਜੋ ਖੁਸ਼ਬੋਈ ਆ। ਰੋਂਦੇ ਪਏ ਦਿਲ ਦੇ ਅੱਥਰੂ ਅੱਖੀਆਂ ਜਾਵਣ ਰੋਈ ਆ। ਵੇ ਵੀਰੇ ਅੱਗੇ ਨੇਤਰਾਂ ਵਾਲੇ ਬੂਹੇ ਬੈਠਾ ਢੋਈ ਆ। ਇੱਕ ਵਾਰੀ ਤੂੰ ਬੋਲ ਜਵਾਨਾ ਮਨ ਸਾਡੀ ਆ ਜੋਈ ਤੇ ਕਿਉਂ ਨਹੀਂ ਬੋਲਦਾ, ਕਿਉਂ ਨਹੀਂ ਬੋਲਦਾ, ਕਿਉਂ ਨਹੀਂ ਬੋਲਦਾ, ਅੱਖੀਆਂ ਕਿਉਂ ਨਹੀਂ ਖੋਲਦਾ? ਹੋ ਬੋਲ ਅਮੀ ਜਾਇਆ ਵੀਰਿਆ ਵੇ, ਤੇਰੀ ਮੌਤ ਨੇ ਕਾਲਜਾ ਚੀਰਿਆ ਵੇ, ਸਾਡਾ ਸੋਹਣਾ ਵੀਰਾ ਤੁਰ ਗਿਆ ਹੋ। ਹੋ।